ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫੇਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਅੱਜ ਵਾਲੇ ਸੂਟਾਂ ਦੇ ਵਿੱਚ ਕੁਝ ਬਹੁਤ ਹੀ ਜ਼ਿਆਦਾ ਹੈਵੀ ਸੂਟ ਰਹਿਣਗੇ, ਕੁਝ ਕੈਜੂਅਲ ਵੇਅਰ ਰਹਿਣਗੇ। ਤੁਸੀਂ ਇਹਨਾਂ ਸੂਟਾਂ ਨੂੰ ਜੇ ਆਰਡਰ ਕਰਨਾ ਚਾਹੁੰਦੇ ਹੋ, ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਉਹਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਦੇ ਸਕਦੇ ਹੋ ਤੇ ਪ੍ਰਾਈਸ ਲੈ ਸਕਦੇ ਹੋ। ਪਹਿਲਾਂ ਪਲੀਜ਼ ਇੱਕ ਵਾਰ ਕਨਫਰਮ ਜ਼ਰੂਰ ਕਰ ਲਿਆ ਕਰੋ, ਪ੍ਰਾਈਸ ਲੈ ਕੇ ਹੀ ਨਾ ਕਿਹਾ ਕਰੋ ਸਾਡਾ ਆਰਡਰ ਫਾਈਨਲ ਆ। ਇੱਕ ਵਾਰ ਮੇਰੇ ਨਾਲ ਫੋਨ ਤੇ ਗੱਲ ਜ਼ਰੂਰ ਕਰਿਆ ਕਰੋ, ਆਪਾਂ ਫੋਨ ਅਟੈਂਡ ਜ਼ਰੂਰ ਕਰਦੇ ਹੁੰਦੇ ਆ। ਕਿਸੇ ਟਾਈਮ ਜੇ ਆਪਾਂ ਲੇਟ ਵੀ ਹੋ ਜਾਂਦੇ ਆ ਤਾਂ ਆਪਾਂ ਬੈਕ ਕਾਲ ਲਾ ਲਈਦੀ ਆ। ਤਾਂ ਪਲੀਜ਼ ਇੱਕ ਵਾਰ ਜਿਵੇਂ ਫੋਨ ਤੇ ਮੇਰੇ ਨਾਲ ਗੱਲ ਕਰਕੇ ਸਾਰਾ ਫੋਨ ਦਾ ਆਰਡਰ ਕਲੀਅਰ ਕਰਕੇ ਫਿਰ ਹੀ ਆਪਾਂ ਮੰਨਦੇ ਹੁੰਦੇ ਆ ਆਰਡਰ ਨੂੰ। ਤੇ ਬਾਕੀ ਆਪਣੀ ਜਿਹੜੀ ਬੁਟੀਕ ਆ ਉਹ ਰਾਏਕੋਟ ਵਾਲੀ ਰੋਡ ਦੇ ਉੱਪਰ ਜਗਰਾਉਂ ਸ਼ਹਿਰ ਦੇ ਵਿੱਚ ਆ, ਮੇਨ ਜਗਰਾਉਂ ਸ਼ਹਿਰ ਦੇ ਉੱਪਰ ਵਿੱਚ ਆ ਤੇ ਰੋਡ ਦੇ ਉੱਪਰ ਆ। ਤੁਸੀਂ ਇੱਥੇ ਕਿਸੇ ਵੀ ਟਾਈਮ ਆਪਾਂ ਨੂੰ ਕਾਲ ਕਰਕੇ ਆ ਸਕਦੇ ਹੋ ਤੇ ਆਰਡਰ ਆਪਣਾ ਜੇ ਬੁਟੀਕ ਤੇ ਆ ਕੇ ਵੀ ਦੇਣਾ ਚਾਹੁੰਦੇ ਹੋ ਜਾਂ ਆ ਕੇ ਬੁਟੀਕ ਤੇ ਕੁਝ ਤੁਸੀਂ ਸੂਟ ਬਣੇ ਦੇਖਣਾ ਚਾਹੁੰਦੇ ਹੋ। ਬਾਕੀ ਮੇਰੇ ਕੋਲ ਜਿਹੜੇ ਜ਼ਿਆਦਾ ਸੂਟ ਹੁੰਦੇ ਆ, ਜਿਵੇਂ ਜਿੱਦਾਂ ਜਿੱਦਾਂ ਭੈਣਾਂ ਆਪਾਂ ਨੂੰ ਆਰਡਰ ਦਿੰਦੀਆਂ ਨੇ, ਆਪਾਂ ਉਦਾਂ ਉਦਾਂ ਹੀ ਰੈਡੀ ਕਰੀਦੇ, ਆਪਾਂ ਬਣਾ ਕੇ ਅਜੇ ਨਹੀਂ ਰੱਖਦੇ। ਕਰਾਂਗੇ ਇਹ ਵੀ ਕੰਮ ਸ਼ੁਰੂ ਥੋੜ੍ਹਾ ਜਿਹਾ, ਪਰ ਅਜੇ ਥੋੜ੍ਹਾ ਟਾਈਮ ਲੱਗੂਗਾ। ਚਲੋ ਆਪਾਂ ਸ਼ੁਰੂ ਕਰਦੇ ਹਾਂ ਇਸ ਪਹਿਲੇ ਸੂਟ ਤੋਂ। ਹਾਂਜੀ, ਇਹ ਬਹੁਤ ਹੀ ਸੋਹਣਾ ਸੂਟ ਆ ਹੈਗਾ, ਇਹ ਸ਼ਰਾਰਾ ਸੂਟ ਰਹੇਗਾ, ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਘੇਰੇ ਦੇ ਵਿੱਚ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਉੱਪਰ ਤੱਕ ਆਪਾਂ ਬੂਟੀ ਦਿੱਤੀ ਹੋਈ ਆ। ਇਹਦੇ ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੋਈ ਆ, ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਨੈਕ ਲਾਈਨ ਬਣੀ ਹੋਈ ਆ, ਨੈਕ ਦੇ ਉੱਪਰ ਵਰਕ ਰਹੇਗਾ ਹਨਾ। ਸਲੀਵਸ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਨੇ, ਆਪਾਂ ਨਾਲ ਹੈਂਗਿੰਗ ਵਾਲੀਆਂ ਲੇਸਿਸ ਲਾਈਆਂ ਹੋਈਆਂ ਨੇ, ਉੱਪਰ ਵੀ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਇਹ ਰੈਡੀ ਹੋਇਆ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਜਿੱਦਾਂ ਕਰਦੇ ਹੀ ਹੁੰਦੇ ਆ ਉੱਦਾਂ ਕੀਤੀ ਹੋਈ ਆ। ਨੇੜੇ ਕਰਕੇ ਦਿਖਾ ਦਿਓ, ਬਹੁਤ ਹੀ ਸੋਹਣਾ ਵਰਕ ਆ ਜਿਹੜਾ ਆਪਾਂ ਇਹਦੇ ਤੇ ਕੀਤਾ ਹੋਇਆ। ਤੇ ਬੈਕ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਬੈਕ ਵਿੱਚ ਆਪਾਂ ਸਾਰੀ ਬੂਟੀ ਦਿੱਤੀ ਆ। ਸੈਮੀ ਕਰੇਪ ਦਾ ਇਹ ਸਟੱਫ ਰਹੇਗਾ। ਕਈ ਭੈਣਾਂ ਜਿਵੇਂ ਵੀਡੀਓ ਨੂੰ ਸਕਿਪ ਕਰ ਦਿੰਦੀਆਂ ਨੇ, ਫਿਰ ਪੁੱਛਦੀਆਂ ਨੇ ਵੀ ਕਿਹੜਾ ਸਟੱਫ ਸੀ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਫਿਰ ਆਪਾਂ ਨਾਲ ਦੀ ਨਾਲ ਸਾਰੀ ਵਿੱਚ ਆਪਾਂ ਦੱਸਦੇ ਰਹਿੰਦੇ ਆ ਹਨਾ ਵੀ ਕੀ ਚੀਜ਼ ਬਣੀ ਆ, ਕਿੱਦਾਂ ਬਣਿਆ ਸਾਰਾ ਕੁਛ ਹੀ। ਤੇ ਨਾਲ ਜਿਹੜਾ ਹੈਗਾ ਜੀ ਇਹ ਬਣਿਆ ਹੋਇਆ ਕਲੀਆਂ ਵਾਲਾ ਸ਼ਰਾਰਾ, ਬਹੁਤ ਹੀ ਸੋਹਣਾ ਹੈਵੀ ਲੁੱਕ ਦੇ ਵਿੱਚ ਆਪਾਂ ਸ਼ਰਾਰਾ ਰੈਡੀ ਕੀਤਾ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਬਣਿਆ ਹੋਇਆ, ਬਹੁਤ ਹੀ ਸੋਹਣਾ ਹੈਵੀ ਲੁੱਕ ਦੇ ਵਿੱਚ ਆਪਾਂ ਇਹਦੇ ਵਰਕ ਜਿਹੜਾ ਆਪਾਂ ਘੇਰੇ ਤੇ ਕੀਤਾ ਉਹੀ ਬਾਰਡਰ ਆਪਾਂ ਇਹਦੇ ਤੇ ਦਿੱਤੀ ਆ, ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਟਿਸ਼ੂ ਦੇ ਨਾਲ ਆਪਾਂ ਫਿਨਿਸ਼ਿੰਗ ਜਿਵੇਂ ਆਪਾਂ ਕਰਦੇ ਆ ਤੁਹਾਨੂੰ ਦੱਸਦੀ ਆ ਨਾ, ਫਿਨਿਸ਼ਿੰਗ ਦਿੱਤੀ ਆ, ਨਾਲ ਚੰਪਾ ਲੇਸ ਐਡ ਕੀਤੀ ਹੋਈ ਆ। ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ, ਦੇਖ ਸਕਦੇ ਹੋ। ਫੋਰ ਸਾਈਡ ਬਾਰਡਰ, ਬਹੁਤ ਹੀ ਸੋਹਣਾ ਕੰਮ ਆ, ਵਿੱਚ ਸਾਰੇ ਬੂਟੀ, ਫੋਰ ਸਾਈਡ ਬਾਰਡਰ ਰਹੇਗਾ। ਲਿਆ ਹੋਇਆ ਵੀ ਬਹੁਤ ਹੀ ਸੋਹਣਾ ਲੱਗਣਾ ਦੁਪੱਟਾ ਨਾ ਇਹ, ਜਦੋਂ ਆਪਾਂ ਉੱਪਰ ਲੈਣਾ ਵਾ, ਬਹੁਤ ਹੀ ਸੋਹਣਾ ਇਹ ਦੁਪੱਟਾ, ਕਲਰ ਵੀ ਬਹੁਤ ਹੀ ਪਿਆਰਾ ਨਿਊ ਸ਼ੇਡ ਰਹੇਗਾ। ਜਿਹੜਾ ਸੂਟ ਦਾ ਸਟੱਫ ਆ ਸੈਮੀ ਕਰੇਪ ਤੇ ਜਿਹੜਾ ਇਹ ਕਲਰ ਆ ਬਹੁਤ ਹੀ ਪਿਆਰਾ ਜਿਹਾ ਮਾਊਸ ਜਿਹਾ ਕਲਰ ਆ, ਬਹੁਤ ਹੀ ਸੋਹਣਾ ਕਾਫੀ ਮਾਊਸ ਜਿਹਾ ਕਲਰ ਆ। ਭੈਣ ਨੇ ਆਪਾਂ ਨੂੰ ਪਿਕਚਰ ਸੈਂਡ ਕੀਤੀ ਸੀ, ਆਪਾਂ ਬਿਲਕੁਲ ਉਹਦੇ ਨਾਲ ਦਾ ਇਹ ਸੂਟ ਰੈਡੀ ਕੀਤਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਇਹ ਦੋ ਸੂਟ ਬਣੇ ਆ, ਇੱਕ ਸ਼ਰਾਰੇ ਨਾਲ, ਪਰ ਕਲਰ ਸੇਮ ਰਹਿਣਗੇ, ਡਿਜ਼ਾਈਨ ਡਿਫਰੈਂਟ ਰਹਿਣਗੇ। ਬਹੁਤ ਹੀ ਸੋਹਣੇ ਇਹ ਸੂਟ ਬਣੇ ਹੋਏ ਨੇ, ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਆਪਣੇ ਕੋਲ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ।
ਹਾਂਜੀ, ਨੈਕਸਟ ਸੂਟ ਵੀ ਬਹੁਤ ਹੀ ਸੋਹਣਾ ਬਣਿਆ ਹੋਇਆ ਸੂਟ। ਚਾਕ ਘੇਰੇ ਦਾ ਕੰਮ ਰਹੇਗਾ, ਦੇਖ ਸਕਦੇ ਹੋ ਨਾ। ਚਾਕਾਂ ਦੇ ਉੱਪਰ, ਘੇਰੇ ਦੇ ਉੱਪਰ ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੋਈ ਹੈ। ਪਹਿਲਾਂ ਵੀ ਤੁਸੀਂ ਇਹ ਸੂਟ ਦੀ ਵੀਡੀਓ ਦੇਖਿਓ, ਪਰ ਉਹਦਾ ਕਲਰ ਟਾਈ ਡਾਈ ਦੇ ਵਿੱਚ ਆਪਾਂ ਨੇਵੀ ਬਲੂ 'ਚ ਕੀਤਾ ਸੀ। ਇਹ ਨਿਊ ਸ਼ੇਡ ਦੇ ਉੱਪਰ ਆਪਾਂ ਜਿਵੇਂ ਸੂਟ ਰੈਡੀ ਕੀਤਾ। ਬਹੁਤ ਹੀ ਸੋਹਣਾ ਦੇਖ ਸਕਦੇ ਹੋ ਸੂਟ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ। ਨੈਕ ਲਾਈਨ ਦੇ ਉੱਪਰ ਬਹੁਤ ਹੀ ਸੋਹਣੇ ਤਰੀਕੇ ਨਾਲ ਵਰਕ ਕੀਤਾ ਗਿਆ ਵਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਹੈ ਨਾ। ਇਹਦੇ ਵੀ ਆਪਾਂ ਹੈਂਗਿੰਗ ਵਾਲੀ ਲੇਸ ਲਗਾਈ ਆ ਤੇ ਸਲੀਵ ਦੇ ਉੱਪਰ ਬਹੁਤ ਸੋਹਣੀ ਬਾਰਡਰ ਆ। ਚਾਕ ਘੇਰੇ ਤੇ ਰਹੇਗਾ, ਬਹੁਤ ਹੀ ਸੋਹਣਾ ਵਰਕ ਕੀਤਾ ਇਹਦੇ ਵੀ ਆਪਾਂ ਤੇ ਘੇਰੇ ਤੇ ਵੀ ਹੈਂਗਿੰਗ ਵਾਲੀ ਲੇਸ ਲੱਗੀ ਹੋਈ ਆ। ਬਹੁਤ ਸੋਹਣਾ ਲੱਗਦਾ ਸੂਟ ਬਣਿਆ। ਸੈਮੀ ਕਰੇਪ ਦੇ ਵਿੱਚ ਸੇਮ ਕਲਰ ਰਹੇਗਾ, ਸਟਾਈਲ ਡਿਫਰੈਂਟ ਰਹੇਗਾ। ਸ਼ਰਾਰੇ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ, ਸਾਰੇ ਸ਼ਰਾਰੇ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਪੂਰਾ ਫਲੇਅਰ ਸ਼ਰਾਰਾ ਬਣਿਆ ਹੋਇਆ ਵਾ, ਦੇਖ ਸਕਦੇ ਹੋ, ਪੂਰਾ ਫਲੇਅਰ ਸ਼ਰਾਰਾ ਬਣਿਆ ਹੋਇਆ। ਹਰ ਇੱਕ ਕਲੀ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ। ਦੁਪੱਟਾ ਵੀ ਆਪਾਂ ਇਦਾਂ ਹੀ ਬਹੁਤ ਹੀ ਸੋਹਣਾ ਜਿਹੜਾ ਹੈਗਾ ਦੁਪੱਟਾ ਬੂਟੀ ਪਾ ਕੇ ਰੈਡੀ ਕੀਤਾ ਹੋਇਆ। ਸਾਰੇ ਦੁਪੱਟੇ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ, ਸਾਰੇ ਦੁਪੱਟੇ ਦੇ ਵਿੱਚ ਬੂਟੀ ਦਿੱਤੀ ਹੋਈ ਆ, ਨਾਲ ਲੇਸ ਲਾ ਕੇ ਆਪਾਂ ਉਹਦੀ ਫਿਨਿਸ਼ਿੰਗ ਕੀਤੀ ਹੋਈ ਆ। ਦੁਪੱਟੇ ਤੁਹਾਨੂੰ ਪਤਾ ਹੀ ਆ, ਆਪਾਂ ਪੂਰੇ ਫੁੱਲ ਹੈਵੀ ਦੁਪੱਟੇ ਰੱਖੀਦੇ ਆ। ਬਹੁਤ ਹੀ ਸੋਹਣੀ ਲੇਸ ਲਾਈ ਹੋਈ ਆ। ਪੂਰਾ ਜਿਹੜਾ ਦੁਪੱਟਾ ਵਾਈਡ ਹੁੰਦਾ ਆਪਣਾ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਬੁਕਲ ਮਾਰ ਕੇ ਲੈ ਸਕਦੇ ਹੋ। ਤੇ ਕਲਰ ਵੀ ਬਹੁਤ ਸੋਹਣਾ ਤੇ ਵਰਕ ਵੀ ਬਹੁਤ ਸੋਹਣਾ। ਨਿਊ ਕਲਰ ਰਹੇਗਾ ਇਹ, ਸੈਮੀ ਕਰੇਪ ਸਟੱਫ ਰਹੇਗਾ, ਕਲੀਆਂ ਵਾਲਾ ਸ਼ਰਾਰਾ ਰਹੇਗਾ। ਨੈਕਸਟ ਸੂਟ ਵੀ ਆਪਣਾ ਬਹੁਤ ਹੀ ਸੋਹਣਾ ਪਰਪਲ ਕਲਰ ਦੇ ਵਿੱਚ ਰੈਡੀ ਹੋਇਆ। ਹਾਂਜੀ, ਬਹੁਤ ਹੀ ਸੋਹਣਾ ਇਹ ਪਰਪਲ ਕਲਰ ਦੇ ਵਿੱਚ ਸੂਟ ਰੈਡੀ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ, ਵਿੱਚ ਆਪਾਂ ਸਾਰੇ ਛਿੱਪੀ ਦੇ ਡਾਟਸ ਦਿੱਤੀ ਹੋਈ ਆ। ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੋਈ ਆ, ਦੇਖ ਸਕਦੇ ਬੀ ਦੇ ਵਿੱਚ ਆਪਾਂ ਇੱਕ ਛੜੀ ਨੀਚੇ ਨੂੰ ਦਿੱਤੀ ਆ। ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਇਹਦੇ ਵਿੱਚ। ਬੈਲ ਸਲੀਵਸ ਰਹਿਣਗੀਆਂ, ਦੇਖ ਸਕਦੇ ਹੋ, ਬਹੁਤ ਹੀ ਪਿਆਰੀਆਂ ਜਿਹੀਆਂ ਬੈਲ ਸਲੀਵ ਬਣੀਆਂ ਹੋਈਆਂ ਨੇ। ਜਿੱਦਾਂ ਆਪਣੀ ਭੈਣ ਨੇ ਵੀਡੀਓ ਪਾਈ ਸੀਗੀ, ਸੇਮ ਆਪਾਂ ਉੱਦਾਂ ਦੇ ਉਹਨਾਂ ਨੂੰ ਸੂਟ ਕਰਕੇ ਰੈਡੀ ਦਿੱਤਾ। ਇਹ ਮਹਿੰਦੀ ਤੇ ਵਾਈਨ ਸ਼ੇਡ ਦਾ ਕੰਟਰਾਸਟ ਹੈਗਾ, ਬਹੁਤ ਹੀ ਸੋਹਣਾ ਕੰਟਰਾਸਟ ਆ ਇਹ। ਟਿਸ਼ੂ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਆ ਤੇ ਨਾਲ ਜਿਹੜੀ ਹੈਗੀ ਆ ਸਲਵਾਰ ਰੈਡੀ ਕੀਤੀ ਆਪਾਂ ਸੇਮ ਕਲਰ ਦੀ ਤੇ ਦੁਪੱਟਾ ਰਹੇਗਾ ਮਹਿੰਦੀ ਕਲਰ ਦਾ। ਜਿਹੜਾ ਆਪਾਂ ਇਹਦੇ ਵਿੱਚ ਥ੍ਰੈਡ ਯੂਜ਼ ਕੀਤਾ ਨਾ, ਦੇਖ ਸਕਦੇ ਹੋ, ਥ੍ਰੈਡ ਵੀ ਆਪਾਂ ਮਹਿੰਦੀ ਕਲਰ ਦਾ ਯੂਜ਼ ਕੀਤਾ, ਉਹੀ ਕਲਰ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੋਇਆ। ਬਹੁਤ ਹੀ ਸੋਹਣਾ। ਤੁਸੀਂ ਇਹਨੂੰ ਸਲਵਾਰ ਤੇ ਵੀ ਵਰਕ ਨੂੰ ਕਰਵਾ ਸਕਦੇ ਹੋ, ਪਰ ਆਪਾਂ ਨੂੰ ਜਿੱਦਾਂ ਭੈਣ ਨੇ ਕਿਹਾ ਸੀਗਾ ਵੀ ਸਾਨੂੰ ਜ਼ਿਆਦਾ ਹੈਵੀ ਵਰਕ ਵਾਲੇ ਸੂਟ ਨਹੀਂ ਚਾਹੀਦੇ, ਬੱਚਿਆਂ ਲਈ ਥੋੜ੍ਹੇ ਜਿਹੇ ਹਲਕੇ ਵਰਕ ਵਾਲੇ ਸੂਟ ਚਾਹੀਦੇ, ਆਪਾਂ ਉਸ ਤਰੀਕੇ ਨਾਲ ਹੀ ਇਹ ਸੂਟ ਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਬਾਜੂ ਦੇ ਉੱਪਰ ਕੰਮ ਤੇ ਕੰਬੀਨੇਸ਼ਨ ਵੀ ਬਹੁਤ ਸੋਹਣਾ ਰਹੇਗਾ। ਨੈਕਸਟ ਸੂਟ ਵੀ ਬਹੁਤ ਹੀ ਸੋਹਣਾ ਹੈਵੀ ਲੁੱਕ ਦੇ ਵਿੱਚ ਰੈਡੀ ਹੋਇਆ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਆ ਸੂਟ ਦਾ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਆ। ਹਾਂਜੀ, ਬਹੁਤ ਹੀ ਪਿਆਰਾ ਜਿਹਾ ਸੂਟ ਆ, ਦੇਖ ਸਕਦੇ ਹੋ। ਘੇਰੇ ਦੇ ਉੱਪਰ ਆਪਾਂ ਬਹੁਤ ਪਿਆਰਾ ਮਿਰਰ ਵਿੱਚ ਵਰਕ ਕੀਤਾ ਹੋਇਆ, ਬਹੁਤ ਸੋਹਣੇ ਬੂਟੇ ਦਿੱਤੇ ਹੋਏ ਵਿੱਚ, ਚਾਕਾਂ ਦੇ ਉੱਪਰ ਵਰਕ। ਨੈਕ ਲਾਈਨ ਵੀ ਬਹੁਤ ਹੀ ਸੋਹਣੀ ਬਣੀ ਹੋਈ ਹੈ ਇਹਦੀ, ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਵਿੱਚ ਆਪਾਂ ਰਾਊਂਡ ਦੇ ਵਿੱਚ ਕੰਮ ਕਰਕੇ ਬਹੁਤ ਸੋਹਣਾ ਨੀਚੇ ਨੂੰ ਆਪਾਂ ਬੂਟਾ ਦਿੱਤਾ ਹੋਇਆ ਤੇ ਬਹੁਤ ਹੀ ਸੋਹਣਾ ਕਲਰ ਹੈ ਇਹਦਾ। ਸੈਮੀ ਸਿਲਕ ਦੇ ਵਿੱਚ ਸੂਟ ਰਹੇਗਾ। ਬਹੁਤ ਹੀ ਸੋਹਣੀ ਆਪਾਂ ਛੜੀਆਂ ਸਲੀਵਸ ਦੇ ਉੱਪਰ ਦਿੱਤੀਆਂ ਹੋਈਆਂ ਨੇ। ਬਹੁਤ ਹੀ ਪਿਆਰਾ ਵਰਕ ਹੋਇਆ।
ਸੇਮ ਵਰਕ ਆਪਾਂ ਇਹਨਾਂ ਦੀ ਬੈਕ ਤੇ ਵੀ ਕੀਤਾ ਹੋਇਆ, ਜਿੱਦਾਂ ਆਪਾਂ ਫਰੰਟ ਤੇ ਕੀਤਾ ਉਦਾਂ ਹੀ ਆਪਾਂ ਬੈਕ ਤੇ ਕੀਤਾ ਹੋਇਆ ਇਹਨਾਂ ਦੀ। ਬਹੁਤ ਹੀ ਸੋਹਣਾ ਲੱਗ ਰਿਹਾ ਵਰਕ ਕੀਤਾ, ਬਹੁਤ ਹੀ ਪਿਆਰੇ ਜਿਹੇ ਆਪਾਂ ਲਟਕਣ ਲਾਏ ਹੋਏ ਆ ਇਹਨਾਂ ਦੇ। ਤੇ ਨਾਲ ਜਿਹੜਾ ਰਹੇਗਾ ਸ਼ਰਾਰਾ, ਬਹੁਤ ਹੀ ਸੋਹਣਾ ਜਿਹੜਾ ਹੈਗਾ ਸ਼ਰਾਰਾ ਬਣਿਆ ਹੋਇਆ ਇਹਦਾ, ਕਲੀਆਂ ਵਾਲਾ ਸ਼ਰਾਰਾ ਰਹੇਗਾ। ਬਹੁਤ ਹੀ ਸੋਹਣਾ ਅਲੱਗ-ਅਲੱਗ ਨਾ ਕਲਰ ਦੀਆਂ ਕਲੀਆਂ ਪਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜਿਹੀ ਲੁੱਕ ਦੇ ਵਿੱਚ ਇਹ ਡਰੈਸ ਬਣ ਕੇ ਆਪਣੇ ਕੋਲ ਜਾ ਰਹੀ ਆ, ਦੇਖ ਸਕਦੇ ਹੋ। ਹਰ ਇੱਕ ਕਲੀ ਦੇ ਵਿੱਚ ਪੂਰਾ ਹੈਵੀ ਵਰਕ ਰਹੇਗਾ, ਬਹੁਤ ਹੀ ਸੋਹਣਾ। ਜਿਵੇਂ ਤਿੰਨ ਚਾਰ ਰੰਗਾਂ ਦੀਆਂ ਆਪਾਂ ਕਲੀਆਂ ਪਾਈਆਂ, ਪਿੰਕ, ਪੀਚ, ਪਰਪਲ ਤੇ ਡਾਰਕ ਪਰਪਲ, ਦੇਖ ਸਕਦੇ ਹੋ। ਬਹੁਤ ਹੀ ਸੋਹਣੇ ਜਿਹਾ ਇਹ ਡਰੈਸ ਬਣ ਗਈ ਉਹਨਾਂ ਦੀ। ਤੁਸੀਂ ਇੱਦਾਂ ਦੇ ਲਹਿੰਗੇ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਰਹੇਗਾ ਸ਼ਰਾਰਾ ਸੂਟ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਲੱਗ ਰਿਹਾ ਬਣਿਆ ਹੋਇਆ, ਪੂਰਾ ਹੈਵੀ। ਬਹੁਤ ਹੀ ਸੋਹਣੀ ਜਿਹੀ ਬਾਰਡਰ ਰੈਡੀ ਕੀਤੀ ਹੋਈ ਹੈ ਨੀਚੇ ਜਿਹੜੀ ਘੇਰੇ ਤੇ ਆਪਾਂ ਬਣਾਈ ਹੈ, ਬਹੁਤ ਹੀ ਸੋਹਣਾ ਲੱਗ ਰਿਹਾ। ਚੰਪਾ ਲੇਸ ਨਾਲ ਜਿਵੇਂ ਆਪਾਂ ਫਿਨਿਸ਼ਿੰਗ ਕਰਦੇ ਹਾਂ, ਚੰਪਾ ਲੇਸ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਜਿਵੇਂ ਬੈਲਟ ਲਗਾ ਕੇ ਨਾਲ ਇਲਾਸਟਿਕ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ ਹੋਇਆ। ਤੇ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਵੀ ਬਹੁਤ ਹੀ ਸੋਹਣਾ ਰੈਡੀ ਹੋਇਆ, ਵਿੱਚ ਸਾਰੇ ਬੂਟੀ ਰਹੇਗੀ ਤੇ ਫੋਰ ਸਾਈਡ ਬਾਰਡਰ ਰਹੇਗੀ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਜਿਵੇਂ ਦੁਪੱਟਾ ਬਣ ਕੇ ਜਾ ਰਿਹਾ, ਨਾਲ ਟਿਸ਼ੂ ਨਾਲ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ, ਵਿੱਚ ਆਪਾਂ ਚੰਪਾ ਲੇਸ ਜਿਵੇਂ ਆਪਾਂ ਇਹਦੇ ਸ਼ਰਾਰੇ ਦੇ ਵਿੱਚ ਦਿੱਤੀ ਆ। ਪਾਇਆ ਬਹੁਤ ਹੀ ਸੋਹਣਾ ਲੱਗਣਾ ਇਹ ਸੂਟ, ਆਪਾਂ ਇਹਦੀ ਵੀਡੀਓ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਇਹ ਡਰੈਸ ਬਣੀ ਆ, ਬਹੁਤ ਹੀ ਸੋਹਣਾ ਜਿਵੇਂ ਇਹਦਾ ਹੈਗਾ ਫਲੇਅਰ ਤੇ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ ਇਹਦਾ। ਨੈਕਸਟ ਸੂਟ ਹੈਗਾ ਜੀ ਆਪਣੇ ਕੋਲੇ ਨੇਵੀ ਬਲੂ ਕਲਰ ਦਾ। ਨੇਵੀ ਬਲੂ ਕਲਰ ਦੇ ਵਿੱਚ ਇਹ ਵੀ ਬਹੁਤ ਹੀ ਸੋਹਣਾ ਸੂਟ ਬਣਿਆ, ਬਹੁਤ ਹੀ ਹੈਵੀ ਲੁੱਕ ਦੇ ਵਿੱਚ ਆਪਾਂ ਰੈਡੀ ਕੀਤਾ ਇਹ ਸੂਟ। ਕੁਝ ਹੈਵੀ ਰਹਿਣਗੇ ਅੱਜ ਵਾਲੇ ਸੂਟ, ਕੁਝ ਲਾਈਟ ਵੇਟ ਵੀ ਰਹਿਣਗੇ। ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜਿਹੀ ਬਾਰਡਰ ਆ, ਇੰਨਾ ਸੋਹਣਾ ਕੰਮ ਕੀਤਾ ਹੋਇਆ ਇਹਦੇ ਉੱਤੇ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ copper antique colour golden use ਕਰਕੇ ਆਪਾਂ ਇਹਨੂੰ ਰੈਡੀ ਕੀਤਾ। ਨੈਕ ਲਾਈਨ ਬਹੁਤ ਹੀ ਪਿਆਰੀ ਬਣੀ ਹੋਈ ਆ, ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਨੈਕ ਲਾਈਨ ਬਣੀ ਆ। ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਸਲੀਵਸ ਦੇ ਉੱਪਰ ਕੀਤਾ ਹੋਇਆ। ਤੇ ਨਾਲ ਇਹਦੇ ਇੱਕ ਉਹਨਾਂ ਨੇ ਭੈਣ ਨੇ ਆਪਣੇ ਕੋਲ ਸ਼ਰਾਰਾ ਬਣਵਾਇਆ, ਇੱਕ ਸਲਵਾਰ, ਕਿਉਂਕਿ ਕਈ ਭੈਣਾਂ ਨੂੰ ਹੁੰਦਾ ਵੀ ਸ਼ਰਾਰਾ ਆਪਾਂ ਪਾਰਟੀ ਤੇ ਪਾ ਸਕਦੇ ਹਾਂ, ਜਦੋਂ ਕਿਤੇ ਵੀ ਆਪਾਂ ਛੋਟੇ ਮੋਟੇ ਫੰਕਸ਼ਨ 'ਚ ਵੀ ਪਾਉਣਾ ਆਪਾਂ ਸਲਵਾਰ ਪਾ ਸਕਦੇ ਹਾਂ। ਇੱਕ ਸ਼ਰਾਰਾ ਤੇ ਇੱਕ ਸਲਵਾਰ ਰੈਡੀ ਕੀਤੀ ਆਪਾਂ ਇਹਦੇ ਨਾਲ। ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਇਆ, ਪੂਰਾ ਹੈਵੀ ਲੁੱਕ ਦੇ ਵਿੱਚ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਦੇਖ ਸਕਦੇ ਹੋ, ਦੁਪੱਟੇ ਦੇ ਉੱਪਰ ਵਰਕ ਹੋਇਆ ਹੈ, ਪੂਰਾ ਚੌੜਾ ਬਾਰਡਰ ਵਿੱਚ ਸਾਰੇ ਆਪਾਂ ਬੂਟੀ ਦਿੱਤੀ ਹੋਈ ਆ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ ਦੁਪੱਟਾ। ਨੇਵੀ ਬਲੂ ਸੈਮੀ ਸਿਲਕ ਦੇ ਵਿੱਚ ਆਪਾਂ ਇਹ ਸੂਟ ਰੈਡੀ ਕੀਤਾ, ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜਿਹੀ ਬਾਰਡਰ ਦੇ ਨਾਲ ਆਪਾਂ ਇਹਦਾ ਦੁਪੱਟਾ ਰੈਡੀ ਕੀਤਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਲੱਗ ਰਿਹਾ ਦੁਪੱਟਾ, ਹਨਾ? ਤੇ ਕਲਰ ਵੀ ਬਹੁਤ ਸੋਹਣਾ, ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਦੋ ਤਿੰਨ ਸੂਟ ਪਹਿਲਾਂ ਵੀ ਬਣ ਕੇ ਜਾ ਚੁੱਕੇ, ਬਹੁਤ ਹੀ ਪਸੰਦ ਆ ਰਹੇ ਆਪਣੇ ਡਿਜ਼ਾਈਨ ਜਿਹੜੇ ਹੈਗੇ ਨਾ।
ਤੇ ਆਪਣੇ ਤੁਹਾਨੂੰ ਪਤਾ ਹੀ ਆ, ਜ਼ਿਆਦਾ ਬੁਟੀਕ ਦੇ ਉੱਪਰ ਜਿੱਦਾਂ ਹੈਂਡ ਵਰਕ ਦਾ ਹੀ ਕੰਮ ਜ਼ਿਆਦਾ ਹੁੰਦਾ ਵਾ। ਤੇ ਬਾਕੀ ਆਪਾਂ ਮਸ਼ੀਨ ਵਰਕ, ਪ੍ਰਿੰਟਡ ਸੂਟ, ਜੇ ਤੁਸੀਂ ਕਹੋ ਪ੍ਰਿੰਟਡ ਸੂਟ ਜਾਂ ਤੁਸੀਂ ਆਪਣੇ ਕੋਲੋਂ ਕੋਈ ਮਸ਼ੀਨ ਵਰਕ ਵੀ ਕਰਵਾਉਣਾ ਚਾਹੁੰਦੇ ਹੋ, ਆਪਾਂ ਔਨ ਆਰਡਰ ਉਹ ਵੀ ਰੈਡੀ ਕਰੀਦੇ ਆ। ਜਿੱਦਾਂ ਭੈਣਾਂ ਮੈਨੂੰ, ਕਈ ਭੈਣਾਂ ਹੈਗੀਆਂ ਨੇ ਮੇਰੀਆਂ ਜਿਹੜੀਆਂ ਮੈਨੂੰ ਕਹਿ ਦਿੰਦੀਆਂ ਨੇ ਵੀ ਸਾਨੂੰ ਪ੍ਰਿੰਟਡ ਸੂਟ ਕੁਛ ਭੇਜ ਦੇ, ਲੇਸਾਂ ਲਗਾ ਕੇ ਭੇਜ ਦੇ, ਆਪਾਂ ਉੱਦਾਂ ਦੇ ਵੀ ਬਣਾਈਦੇ ਆ, ਹਨਾ। ਤੁਸੀਂ ਮੈਨੂੰ ਇੱਦਾਂ ਦੇ ਵੀ ਆਰਡਰ ਦੇ ਸਕਦੇ ਹੋ। ਹਾਂਜੀ, ਨੈਕਸਟ ਸੂਟ ਜਿਹੜਾ ਹੈਗਾ ਆਪਣਾ ਹੈਗਾ ਜੀ ਰਸਟ ਕਲਰ ਦੇ ਵਿੱਚ। ਹਾਂਜੀ, ਬਹੁਤ ਹੀ ਸੋਹਣਾ ਰਸਟ ਕਲਰ ਦੇ ਵਿੱਚ ਸੂਟ ਰੈਡੀ ਹੋਇਆ। ਬਹੁਤ ਹੀ ਪਿਆਰੀ ਜੀ, ਦੇਖ ਸਕਦੇ ਹੋ, ਚਾਰ ਘੇਰੇ ਤੇ ਬਾਰਡਰ ਬਣੀ ਹੈ, ਵਿੱਚ ਆਪਾਂ ਸਾਰੇ ਛਿੱਪੀ ਦੀ ਬੂਟੀ ਦਿੱਤੀ ਹੋਈ ਹੈ। ਨੈਕ ਲਾਈਨ ਬਹੁਤ ਹੀ ਪਿਆਰੀ ਰਾਊਂਡ ਦੇ ਵਿੱਚ ਬਣੀ ਹੋਈ ਹੈ ਜੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਕੀਤਾ ਹੈ। ਨੈਕ ਲਾਈਨ ਰਾਊਂਡ ਦੇ ਵਿੱਚ, ਉਹਦੇ ਵਿੱਚ ਵੀ ਆਪਾਂ ਵਰਕ ਕੀਤਾ ਹੋਇਆ। ਬਹੁਤ ਹੀ ਸੋਹਣਾ ਨਾਲ ਆਪਾਂ ਚੰਪਾ ਲੇਸ ਦਿੱਤੀ ਹੋਈ ਹੈ, ਚਾਰ ਘੇਰੇ ਤੇ ਵੀ ਆਪਾਂ ਚੰਪਾ ਲੇਸ ਦਿੱਤੀ ਹੋਈ ਹੈ।
ਚੰਪਾ ਝਾੜੂ ਆ।
ਉਹ ਤੇਰੇ ਝਾੜੂ ਲੈਸ, ਸੌਰੀ, ਝਾੜੂ ਲੈਸ, ਸੌਰੀ, ਜਿਹਨੂੰ ਆਪਾਂ ਖਿਚੜੀ ਗੋਟਾ ਕਹਿ ਦਿੰਦੇ ਆ, ਉਹ ਦਿੱਤਾ ਹੋਇਆ ਵਾ। ਤੇ ਬੈਕ ਤੇ ਵੀ ਆਪਾਂ ਸੇਮ ਕੰਮ ਕੀਤਾ ਹੈ, ਬੂਟੀ ਦਿੱਤੀ ਹੈ ਸਾਰੇ ਵਿੱਚ ਛੋਟੀ ਛਿੱਪੀ ਦੀ ਤੇ ਨਾਲ ਵੱਡੀ ਬੂਟੀ ਪਾ ਕੇ। ਬੈਕ ਬਹੁਤ ਹੀ ਸੋਹਣੀ ਲੱਗ ਰਹੀ ਹੈ ਬਣੀ ਹੋਈ। ਤੇ ਨਾਲ ਇਹਦੇ ਹੈਗੀ ਆ ਸਲਵਾਰ, ਉਹਦੇ ਪੌਂਚਿਆਂ ਤੇ ਕੰਮ ਦਿੱਤਾ ਹੋਇਆ, ਸਲਵਾਰ ਦੇ ਪੌਂਚਿਆਂ ਤੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਪੌਂਚਿਆਂ ਦੇ ਉੱਪਰ। ਤੇ ਦੁਪੱਟਾ ਜਿਹੜਾ ਆਪਾਂ ਸੇਮ ਉਹੀ ਖਿਚੜੀ ਗੋਟਾ ਲਗਾ ਕੇ ਪਿਓਰ ਚਿਨੌਨ ਦਾ ਦੁਪੱਟਾ ਰੈਡੀ ਕੀਤਾ। ਤੁਸੀਂ ਇਦਾਂ ਦੇ ਵੀ ਸੂਟ ਆਪਣੇ ਕੋਲ ਸਿੰਪਲ ਕੈਜੂਅਲ ਵੇਅਰ ਕਰਨ ਲਈ ਵੀ ਆਪਣੇ ਕੋਲੇ ਬਣਵਾ ਸਕਦੇ ਹੋ। ਤੇ ਨੈਕਸਟ ਸੂਟ ਹੈਗਾ ਜੀ ਬਹੁਤ ਹੀ ਸੋਹਣਾ, ਤੁਸੀਂ ਇਹ ਮੇਰੇ ਵੀ ਵੇਅਰ ਕੀਤਾ ਹੋਇਆ ਦੇਖਿਆ ਹੋਊਗਾ, ਉਹਨੂੰ ਦੇਖ ਕੇ ਭੈਣ ਨੇ ਆਰਡਰ ਦਿੱਤਾ ਇਹ ਸੂਟ ਦਾ। ਬਹੁਤ ਹੀ ਸੋਹਣਾ ਜਿਹਾ ਸੂਟ ਆ ਇਹ। ਸੇਮ ਉਹਨਾਂ ਨੇ ਆਪਣੇ ਕੋਲੋਂ ਰੈਡੀ ਕਰਵਾਇਆ, ਸਿਰਫ ਇੱਕ ਘੇਰੇ ਦਾ ਫਰਕ ਆ, ਉਹਨਾਂ ਨੇ ਘੇਰੇ ਤੇ ਵੀ ਵਰਕ ਕਰਵਾਇਆ ਵਾ ਤੇ ਨੈਕ ਦੇ ਉੱਪਰ ਵਰਕ, ਬਹੁਤ ਹੀ ਸੋਹਣੀ ਨੈਕ ਹੈਵੀ ਬਣੀ ਹੋਈ ਹੈ ਇਹਦੀ। ਤੇ ਸਲੀਵਸ ਦੇ ਉੱਪਰ ਵਰਕ, ਬਹੁਤ ਹੀ ਸੋਹਣਾ ਜਿਹਾ ਕੰਮ, ਆਫ ਵਾਈਟ ਥ੍ਰੈਡ ਯੂਜ਼ ਕੀਤਾ ਹੋਇਆ ਵਿੱਚ। ਬਹੁਤ ਹੀ ਸੋਹਣਾ ਇਹ ਸ਼ਿਮਰ ਦਾ ਸਟੱਫ ਰਹੇਗਾ, ਸ਼ਿਮਰ ਦੇ ਵਿੱਚ ਇਹ ਸਟੱਫ ਰਹੇਗਾ। ਤੇ ਜਿਹੜੀ ਫਿਨਿਸ਼ਿੰਗ ਕੀਤੀ ਆ, ਉਹ ਆਪਾਂ ਸਲਵਾਰ ਦੇ ਸਟੱਫ ਦੀ ਕੀਤੀ ਹੋਈ ਆ। ਕਿਨਖਾਬ ਦੀ ਆਪਾਂ ਜਿਹੜੀ ਹੈਗੀ ਇਹਦੇ ਨਾਲ ਸਲਵਾਰ ਰੈਡੀ ਕੀਤੀ ਹੋਈ ਆ। ਤੇ ਦੁਪੱਟਾ ਜਿਹੜਾ ਰਹੇਗਾ ਸ਼ਰਟ ਦੇ ਨਾਲ ਦਾ ਆਪਾਂ ਦੁਪੱਟਾ ਰੈਡੀ ਕੀਤਾ ਹੈ, ਵਿੱਚ ਆਪਾਂ ਛੋਟੀ ਛੋਟੀ ਬੂਟੀ ਵਰਕ ਦੀ ਕੀਤੀ ਹੋਈ ਆ। ਬਹੁਤ ਹੀ ਸੋਹਣਾ ਸਿੰਪਲ ਸੋਬਰ ਜਿਹਾ ਇਹ ਆਪਣੇ ਕੋਲੋਂ ਸੂਟ ਬਣ ਕੇ ਜਾ ਰਿਹਾ। ਹਾਂਜੀ ਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਲਾਸਟ ਤੱਕ ਜਰੂਰ ਆਪਣੀ ਵੀਡੀਓ ਨੂੰ ਦੇਖਿਆ ਕਰੋ ਤੇ ਆਰਡਰ ਦੇਣ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਤੁਸੀਂ ਉਹਦੇ ਉੱਪਰ ਆਪਾਂ ਨੂੰ ਆਰਡਰ ਦੇ ਸਕਦੇ ਹੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।